ਯਾਰ ਮੈਨੂੰ ਪਤਾ ਇਹਦਾ, ਇਹਨੇ ਕਰਨੀ ਨਹੀਂ ਗੱਲ।
ਪਹਿਲਾਂ ਦੇਖ ਤਾਂ ਲੈ।
ਨਹੀਂ, ਨਹੀਂ, ਇਹਨੂੰ ਰਹਿਣ ਦੇ ਹੁਣ। ਹੁਣ ਤੇਰਾ ਨਾਂ ਕੀ ਹੈਗਾ?
ਮੰਗੇ।
ਮੰਗਾ, ਮੰਗਤ ਰਾਮ, ਹੁਣ ਇਹਨੂੰ ਦੇਣੀ ਵੀ ਨਹੀਂ।
ਦੋ ਪੁੱਗਦੇ ਪੂਰੇ ਦੇ ਜਾ, ਛੋਟ ਉੱਤੇ ਕਰ ਲਾ, ਨਹੀਂ ਉਰੇ ਗੇੜੇ ਮਾਰਨ ਦੀ ਲੋੜ ਨਹੀਂ।
ਦੁੱਧ ਕਿੰਨਾ ਦੇਣਾ ਦੋ ਚ?
ਹੈ?
ਦੁੱਧ ਕਿੰਨਾ ਦੇਣਾ?
ਲੀਟਰ।
14 ਲੀਟਰ ਚ ਦੋ ਦੀ ਨਹੀਂ ਬਣਦੀ। ਕਹਿ ਮੇਰਾ ਭਾਈ ਯਾਰ।
ਤੈਨੂੰ ਦੱਸਤਾ ਪੂਰਾ ਦੋ ਦੇ ਜਾ, ਛੋਟ ਵੀ ਉੱਤੇ ਕਰਾਂਗੇ। ਜੇ ਮੈਂਸ ਲੈ ਕੇ ਜਾਣੀ ਹੈ, ਨਹੀਂ ਗੇੜੇ ਮਾਰਦਾ ਕੋਈ ਫਾਇਦਾ ਨਹੀਂ। ਹੈ?
ਬੰਦਾ ਕੌਣ ਵੇਚਣਾ?
ਮੈਂ ਆ, ਹੋਰ ਕੌਣ ਆ? ਜਿਹੜਾ ਮੈਂਸ ਕੋਲੇ ਖੜਾ ਉਹਦੀ ਮੈਂਸ ਆ।
ਤੂੰ ਨਹੀਂ ਵੇਚਦਾ।
ਫਿਰ ਨਹੀਂ ਵੇਚਦਾ, ਖੜੀ ਆ।
20,000। ਓ ਵੀਰ, ਤੇਰੇ ਨਾਲ ਕੋਈ ਜਦਾਈ ਨਹੀਂ ਵੀਰੇ। ਤੇਰੇ ਨਾਲ ਜਦਾਈ ਥੋੜੋ ਹੈ।
ਆਪਣਾ ਮੂੰਹ।
ਤੂੰ ਆਪਦਾ ਮੁੱਲ ਮੰਗ, ਮੈਂ ਆਪਦਾ ਲਾ ਕੇ ਜਾਣਾ।
ਉਹੀ ਗੱਲ ਆ।
ਮੈਂ ਇਹਦੇ ਚ ਜਦਾਈ ਥੋੜੋ।
ਮਤਲਬ ਦੋ ਚ 17-18 ਤੱਕ ਬੰਦੇ ਨੇ ਵੇਖੀ ਹੁੰਦੀ ਨੇ, ਮਿਲ ਤਾਂ ਮਿਲ ਜਾਂਦੀ।
20 ਕਿਲੋ ਦੁੱਧ ਮਿਲਦਾ ਜੀ ਦੋ ਦਾ।
70 ਕਹਿ ਲਾ।
ਕੀ ਗੱਲ ਆ, ਦੱਸ ਮੈਨੂੰ।
ਤੂੰ ਦੱਸ।
ਮੈਂਸ ਪਾਸ ਹੋਈ ਸੀ?
ਨਹੀਂ।
ਹੋਰ?
ਉਹ ਮੈਂਸ ਹੋ ਗਈ ਸੀਗੀ, ਤੇਰੇ ਕੋਲੇ ਕੀ ਆ ਗਈ? ਚੌਂਕੀ ਦੀ, 1000 ਦਲਾਲ ਦਾ।
ਹਾਂ।
ਕਹਿੰਦਾ ਮਾੜਾ ਜਿਹਾ ਦੁੱਧ ਭੈਣ ਚੋਦ ਕੋਈ ਕਹਿੰਦਾ ਨਹੀਂ ਵੀ ਆ ਉਹ ਹੈਗਾ। ਦੁੱਧ ਪੂਰਾ ਵੀ ਦਿਖਾ ਦੀ, ਬੱਚਾ ਹਟ ਗਿਆ। ਹੁਣ ਕਹਿੰਦਾ ਚੱਲ ਤੂੰ 2000 ਛੱਡ ਦੇ, ਮੈਂ ਕਿਹਾ 100 ਦਾ ਨੋਟ ਵੀ ਨਹੀਂ ਛੱਡਣਾ।
ਮੈਂ ਦੇਖ ਸਕਦਾ ਮਾੜਾ ਜਿਹਾ?
ਦੇਖ ਸਕਦਾ।
ਉਰੇ ਆ ਵੀ ਖਾਨ ਸਾਹਿਬ।
ਪਹਿਲਾਂ ਪੁੱਛ ਲਾ ਉਹਨਾਂ ਨੂੰ ਰੇਟ।
इधर देख, ये बंदा मेरा आपदा, मैंने इससे पूरी बात पूछी है।
अच्छा।
ये कह रहा मंगा बहस हो गई थी।
अच्छा।
भैंस तो हो गई थी, दूध पड़ा।
समझे ना, कह रहा बहस हुई थी 40 की।
ये 40 की?
हाँ।
अच्छा।
बहस हो गई थी 40 की। कह रहा थोड़ा सा वो कह रहा दूध का बट्टा है, तू देख जे दूध का बट्टा हुआ तो मैं बहस करूँ।
ना, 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 ना,
पहले देख तो ले।
ਯਾਰ ਮੈਨੂੰ ਪਤਾ ਇਹਦਾ, ਇਹਨੇ ਕਰਨੀ ਨਹੀਂ ਗੱਲ।
पहले देख तो ले।
ਨਹੀਂ, ਨਹੀਂ, ਇਹਨੂੰ ਰਹਿਣ ਦੇ ਹੁਣ। ਹੁਣ ਤੇਰਾ ਨਾਂ ਕੀ ਹੈਗਾ?
ਮੰਗੇ।
ਮੰਗਾ, ਮੰਗਤ ਰਾਮ, ਹੁਣ ਇਹਨੂੰ ਦੇਣੀ ਵੀ ਨਹੀਂ। ਤੈਨੂੰ ਸੱਚੀ ਗੱਲ ਦੱਸਤੀ ਨਾ, ਇਹਨੂੰ ਦੇਣੀ ਵੀ ਨਹੀਂ, ਜਾ ਹੁਣ।
ਆ ਜਾਓ ਯਾਰ, ਜੱਕੀ ਕਿਉਂ ਜਾਂਦੇ ਹੋ? ਕਿਵੇਂ ਹੋਣੀ ਹੈ ਯਾਰ ਲਾਸਟ?
ਤੂੰ ਦੱਸ ਯਾਰ, ਜਾਇਜ਼ ਮੰਗ ਲਾ ਦੇ।
ਮੈਂ ਉਵੇਂ ਨਹੀਂ ਵੀਰੇ, ਮੈਂ ਕਹਿੰਦਾ ਤੁਸੀਂ ਐਂ ਕਹਿ ਦਿਓ ਵੀ ਲਾਸਟ ਇੰਨੇ ਦੀ ਦੇਣੀ ਹੈ ਯਾਰ, ਆਪਾਂ ਗੱਲ ਕਰਦੇ ਹਾਂ। ਜੋ ਉਹੀ ਆਪਾਂ 80, 85, 90 ਕਹੀ ਜਾਂਦੇ ਆ, ਉਹਦਾ ਨਹੀਂ ਕੋਈ ਫਾਇਦਾ।
ਤੂੰ ਦੱਸ, ਪੱਕੇ ਲਾ ਦੇ ਰੁਪਈਏ, ਦੇ ਦਿਆਂਗੇ ਬਸ। ਵੇਚਣ ਵਾਸਤੇ ਬੁੱਟ ਬੰਦੇ ਆ, ਮੇਰੀ ਤਾਂ ਗੱਡੀ ਹੈ।
ਬੁੱਟ ਬੰਦੇ ਨਹੀਂ, ਉਹਦਾ ਮਾਸਟਰ ਬੰਦੇ ਆ। ਉਹ ਜਿਹੜੀ ਗੱਲ ਆਪਦੀ ਉਹਨਾਂ ਨੂੰ ਦੱਸ ਵੀ ਕਿ ਵੇਚਣ ਵਾਲੀ ਗੱਲ ਕਰ।
ਤੂੰ ਦੱਸ ਦੇ ਕੋਨੇ, ਫਿਰ ਆਪਾਂ ਪੁੱਛ ਲੈਣੇ।
ਪੰਜ ਦੀ ਕਰਦਾ। ਹੋਰ?
1.40 ਲੱਗੀ ਆ।
लग गया 40?
ਹਾਂ।
चलो।
कितने?
1.40 ਲੱਗ ਗਿਆ ਜੀ।
गाड़ी वाला कह रहा 40 लग गया है, मैंने कहा।
ਓਏ, ਐਸੇ ਪਕਾਈ ਮਾਰਨੇ ਕੋ।
ਪਕਾਈ ਨਹੀਂ ਮਾਰਦੇ, ਫੜਾਉਂਦੇ ਸੀ, ਪਕਾਈ ਨਹੀਂ ਮਾਰਦੇ।
ਬੋਟੀ ਕਿੱਲੇ।
ਹੱਥ 'ਚ ਸੀ।
ਹੋ ਰਿਹਾ।
ਨਹੀਂ ਕਰਨਾ, ਰਲਣਾ ਨਹੀਂ ਸਾਨੂੰ, ਫਾਇਦਾ ਨਹੀਂ ਇਹਨਾਂ ਨਾਲ ਮੱਥਾ ਮਾਰਨਾ ਫਿਰ।
ਕੋਈ ਜਾਇਜ਼ ਗੱਲ ਕਹੋ ਯਾਰ, ਮੈਨੂੰ ਵੀ ਐ ਹੁੰਦੀ ਆ,
ਐ ਬਾਹਲਾ ਥੱਲੇ ਫਿਰਦਾ ਫਿਰ ਤੂੰ ਤਾਂ।
ਮੈਨੂੰ ਕੋਈ ਗੱਲ ਤਾਂ ਕਹੇ, ਕੋਈ ਵਧਾਵਾਂ
ਦੱਸ ਦੇ ਬਾਈ, ਕੋਈ ਮਾਲਕ ਤੋਂ ਹੀ ਪੁੱਛ, ਆਪਾਂ ਤਾਂ ਕੀ ਲੈਣਾ।
ਦਾ
ਮੈਂ ਤਾਂ ਦੱਸਦਾ ਨੀ, ਤੂੰ ਦੱਸ ਦੇ ਹੁਣ ਵੀ ਤੇਰੇ ਮੂੰਹੋਂ ਸੁਣਨ ਨੂੰ ਕਹਿਣਾ।
ਹੈ। ਉਹਦਾ 82 85 ਦਾ ਮੈਂ ਸੁਣੀ ਜਾਂਦਾ, ਮੈਂ ਤੈਨੂੰ ਦੱਸਿਆ ਨਹੀਂ, ਉਹੀ ਗੱਲ ਤਾਂ ਤੂੰ ਕਹੀ ਜਾਂਦਾ, ਕੋਈ ਜਾਇਜ਼ ਗੱਲ ਕਹੇ।
ਬਸ ਫਿਰ।
ਬਸ ਫਿਰ ਆਪਣੇ ਕਿਹੜਾ
ਕੋਈ ਕਹਿ ਦੋ ਯਾਰ ਵੀਰ ਬਣ ਕੇ, ਯਾਰ ਮੰਡੀ ਆ, ਕੋਈ ਗੱਲ ਹੋਏ ਜੀ, ਗੱਲ ਹੋ ਜੇ।
ਨਾ ਆਪਣੇ ਕਿਹੜਾ ਵਪਾਰ ਆ
20 ਦੀ ਲੈ ਜਾ, 20 ਦੀ
ਰਹਿਣ।
ਲੈ।
ਨਹੀਂ ਨਹੀਂ।
ਕਿਉਂ ਨਹੀਂ ਵੀਰੇ, ਇਹਦੇ ਚ ਕੋਈ ਗੁੱਸਾ ਥੋੜੋ ਯਾਰ,
ਨਹੀਂ, ਗੁੱਸਾ ਕੋਈ ਨਹੀਂ, ਗੁੱਸਾ ਕੋਈ ਨਹੀਂ ਯਾਰ।
ਜੇ ਤਾਂ ਕੋਈ ਜਾਇਜ਼ ਗੱਲ ਕਰਕੇ ਦਿੰਦੇ ਹੋ ਤਾਂ ਦੇਖ ਲਓ।
ਤੁਸੀਂ ਆਪਦੇ ਪੜਤੇ ਨਾਲ ਲੈਣੀ ਹੈਗੀ, ਇਹਨਾਂ ਨੇ ਆਪਦੇ ਪੜਤੇ ਨਾਲ ਦੇਣੀ ਹੈਗੀ।
ਲੈ ਲੱਖ ਦੇ ਦੋ, ਲੱਖ ਦੇ ਦੋ।
ਨਹੀਂ ਬਈ, ਨਹੀਂ ਨਹੀਂ।
ਦੱਸੋ। ਉਹ ਆ ਗਏ ਤੇ ਬੱਚਾ ਮਰੀ ਪਏ ਫੇਰ।
ਚਾਚਾ ਦਾ ਮੰਨਦਾ।
ਦੱਸ।
ਦੱਸਤਾ ਤੂੰ।
ਕਿੰਨੇ ਕਹਤਾ ਹੈ?
ਇਹਦਾ ਕਹਿੰਦਾ ਉਹੀ ਦੇਣੀ ਹੈ ਜੀ 80 ਦੀ।
हाँ।
ਦੱਸ। ਬਾਜ਼ਾਰ ਆ ਕੁਛ ਹੋਰ, ਝੋਟੀ ਤੇਰੀ, ਮੈਂ ਇਹ ਨਹੀਂ ਕਹਿੰਦਾ ਝੋਟੀ ਤੇਰੀ ਮੈਂ ਜੇ ਦੇਖ ਇਹ ਆਉਣੀ ਚਾਹੀਦੀ ਸੀ ਰਾਮਪੁਰੇ, ਬੱਚਾ ਬਾਹਰ ਹੁੰਦਾ ਇਹਦਾ, ਰਾਮਪੁਰੇ ਆਉਣੀ ਚਾਹੀਦੀ ਸੀ, ਫੇਰ ਦੇਖ ਕੀ ਬਣਦਾ ਇਹਦਾ।
ਨਹੀਂ, ਝੋਟੀ ਤਾਂ ਦੋ ਦੀ ਆ, ਕੱਚੀ ਕਰਕੇ ਅੱਜ ਮੈਂ ਉਹ ਕਹੀ ਜਾਂਦਾ, ਬਸ ਜਿਹੜੀ ਗੱਲ ਆ, ਹੋਰ ਕਿਸੇ ਪਾਸੇ ਨਹੀਂ। ਹਾਂ, ਤੇ ਕੋਈ ਨਹੀਂ, ਫਿਰ ਲੈ ਜਾਂਦੇ ਆ ਰਾਮਪੁਰੇ ਲੈ ਆਵਾਂਗੇ, ਆਪਣਾ ਕਿਹੜਾ।
ਯਾਰ ਤੂੰ ਭਾਈ ਹੈ, ਮੈਂ ਕਿਹੜਾ ਜਾਂਦਾ ਨੂੰ ਮਿਲੀ ਜਾਂਦੀਆਂ, ਦੇਖ ਲੈ ਜੇ ਕੋਈ
ਹਾਂ, ਜਾਂਦਿਆਂ ਨੂੰ ਕਿਹੜਾ ਮਿਲੀ ਜਾਂਦੀਆਂ, ਜਿਹੜੀ ਗੱਲ ਆ।
ਫਿਰ ਤੇਰਾ ਕੀ ਇਰਾਦਾ? ਸਹੀ
ਸਹੀ ਮੈਂ ਕੀ ਦੱਸਾਂ, ਮੱਝ ਜਿੰਨੇ ਦੀ ਉਹ ਦੇ ਲਾ, ਕੱਚੀ ਕੱਚੀ ਆ ਮੱਝ।
ਸਹੀ ਇਰਾਦਾ ਤੇਰਾ ਕੀ ਹੈ?
ਸਹੀ ਤੂੰ ਦੱਸਣਾ ਬਾਬਾ, ਕਰੀ ਰੱਬ ਲੱਗਦੀ, ਕਿਉਂਕਿ ਮੈਨੂੰ ਪੈਸੇ ਇਕੱਲੇ ਤੁਸੀਂ ਤਾਂ ਲਾਉਂਦੇ ਨਹੀਂ, ਪੰਜ ਘਰ ਲਾਈ ਜਾਂਦੇ,
ਕੀ ਲਾਉਂਦਾ ਤੂੰ ਮੈਨੂੰ? ਐਂ ਕਹਦੇ ਵੀ ਮੰਗੇ ਆ ਲਾਉਂਦਾ, ਮੈਂ ਪਿੱਛੇ ਹਟ।
ਮੈਨੂੰ ਤਾਂ ਆਹ ਲਾਈ ਜਾਂਦੇ।
ਇਹ ਤੂੰ ਗਲਤ ਕਹਿੰਦਾ, ਤੈਨੂੰ ਲੱਗਦਾ ਹੋਊ, ਤੈਨੂੰ ਆਏ ਠੀਕ ਹੈ, ਆਏ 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 ਵੀ ਲੱਗ ਸਕਦਾ।
ਹਾਂ ਹਾਂ ਹਾਂ
ਮੈਂ ਤੂੰ ਭਰਾਂਗਾ।
ਬਾਬਾ ਚੱਲ ਠੀਕ ਆ, ਮੈਂ ਉਹ ਗੱਲ ਨਹੀਂ ਤੈਨੂੰ ਕਹਿੰਦਾ, ਕਹਿੰਦੇ ਹੁੰਦੇ ਅੱਗਾ ਨਹੀਂ ਵੱਲਣਾ ਚਾਹੀਦਾ, ਇੱਥੇ ਖੜ ਜੀ, ਤੇਰੇ ਸਾਹਮਣੇ ਬੰਦੇ ਆਉਣਗੇ, ਜੇ ਗਲਤ ਹੋਰ ਹੋਵੇ ਫੇਰ
ਹਾਂ ਜੈ ਕੀ ਹਾਲ ਆ ਭਰਾ? ਪੂਰਾ ਦੇਖ ਲੈਣਾ ਵੀਰ।
ਹੋਰ ਨਹੀਂ ਗੱਲ।
ਖਾਨ ਸਾਹਿਬ ਉਰੇ ਆ ਵੀ। ਜਾਇਜ਼ ਕਿੰਨੇ ਦੀ ਲੈ ਕੇ ਖੁਸ਼ ਆ? ਨਹੀਂ ਹੁੰਦੀ ਐਂ ਕਹਤਾ ਚਲੋ
बस
ਨਹੀਂ, ਐਂ ਕਹਤਾ। ਉਹ ਕਹਿੰਦਾ ਨਹੀਂ ਜੀ, ਕਹਿੰਦਾ ਐਂ ਤੇ ਐਂ ਦੇਣੀ ਆ
मैं तो मांग रहा 70 तो
70। ਕੌਣ ਸੀ ਜੇ
ਉਹਦੀ ਆ ਚਾਹੀਦਾ मैं दो डेढ़ को छोड़ लेन देन बता।
ਉਹ ਬੋਲ ਕਹਿ ਪੁੱਤ, ਕਹਿ ਯਾਰ, ਕਹਿ ਮੇਰਾ ਪੁੱਤ ਬਣ ਕੇ
ਤੂੰ ਹੀ ਦੱਸ ਦੇ। ਹਾਂ ਲੈ ਲੈ। ਹੋਰ ਦੱਸ।
ਦੋ ਦੀ
ਹਾਂ ਆ ਚਲੋ। ਐ ਤਾਂ ਐਂ ਕਹਿੰਦੇ ਅਸੀਂ ਤੈਨੂੰ ਫਿਰ ਐਂ ਕਹਤਾ।
एक 10 की दे दे। ਵਾਲੀ ਵੀ ਮੋੜ ਤੇ।
ਅੱਛਾ, ਇਹ ਪੈਸੇ ਜ਼ਿਆਦੇ ਲੱਗੀ ਜਾਂਦੇ, ਕਹਿੰਦਾ ਬਾਬਾ 80 ਵਾਲੇ ਵੀ ਮੋੜ ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਉਹ ਠੀਕ ਹੋ? ਛੋਟੀ ਹੈ ਖਾਨ ਸਾਹਿਬ, ਦੇਖ ਲਓ ਵੀ।
ਮੁੱਲ ਕੀ ਹੈ? ਮੁੱਲ ਤਾਂ 140 ਕਰਦੇ ਆ। 80 ਕੀ ਦੇ ਦੇ। ਇਹ 40।
ਲੈ।
ਨਹੀਂ ਮੰਗਦੇ।
ਕਹਿ ਕਿੰਨੇ ਦੀ ਦੇਣ? ਕੀ ਹਾਲ ਹੈ ਬੰਤ? ਜਮਾ ਨਹੀਂ, ਇਹ ਕੁਛ ਕਹੀ ਜਾਂਦਾ ਐ ਠੋਕ ਹੈ।
ਦੂਜਾ ਸੂਆ ਦੁੱਧ ਦੇਖੀ, ਪਹਿਲੇ ਸੂਏ 13 ਕਿਲੋ ਦਿੱਤਾ ਨੇ।
ਸਾਨੂੰ ਕੀ ਹੋ ਗਿਆ? ਸਾਨੂੰ ਪੂਰਾ ਦੁੱਧ ਆ ਚੋ ਸਾਰੇ ਚ, ਤੈਨੂੰ ਕੀ ਹੋਇਆ ਸਾਨੂੰ?
ਕਹਿ ਫਿਰ ਕੀ ਗੱਲ ਕਹਿੰਦਾ।
ਤੈਨੂੰ ਦੱਸ ਦਿੱਤਾ।
ਤੋਰ ਝੋਟੀ। ਲੱਤ ਸੇ ਲੰਗੜਾ ਨਹੀਂ ਰਹੀ ਹੈ। ਹਾਂ ਜੀ।
ਦੱਸਤਾ ਹੀ ਤੁਹਾਨੂੰ।
ਉਹ ਵੇਚ
ਉਹ ਵੇਚਣ ਵਾਲੀ ਗੱਲ ਤੇ ਆ ਜਾ।
ਗੱਲ ਆ ਬਾਈ।
ਆ ਉਰੇ ਕਹਿ ਮੇਰਾ ਭਾਈ ਯਾਰ।
मान ली तो मारता रही।
ਤੈਨੂੰ ਦੱਸਤਾ ਪੂਰਾ ਦੋ ਦੇ ਜੋ, ਛੋੜ ਵੀ ਉੱਤੇ ਕਰਾਂਗੇ। ਜੇ ਮੈਂ ਹੱਲ ਲੈ ਕੇ ਜਾਣੀ ਆ, ਨਹੀਂ ਗੇੜੇ ਮਾਰਦਾ ਕੋਈ ਫਾਇਦਾ ਨਹੀਂ, ਸਿੱਧੀ ਗੱਲ ਆ।
एक 20 की नहीं।
ਨਾ ਨਾ, ਕਿਹੜੇ ਕਵੀ ਦੀ ਭਾਲਦਾ, ਦੋ ਤੋਂ ਹੀ 25 ਘੱਟ ਨਹੀਂ ਦਿੰਦਾ, ਉੱਤੇ ਕਰੂੰਗਾ ਛੋੜ ਦੀ।
कौन से बंदे की?
ਹੈ?
बंदा कौन है बेचने वाला?
ਮੈਂ ਹੋਰ ਕੌਣ ਆ? ਜਿਹੜਾ ਮੈਂ ਇਸ ਕੋਲੇ ਖੜਾ ਉਹਦੀ ਮੈਂ ਸਾ।
तू नहीं बेचता।
ਫਿਰ ਨਹੀਂ ਵੇਚਦਾ, ਖੜੀ ਆ। ਦੋ ਪੁੱਗਦੇ ਪੂਰੇ ਦੇ ਜਾ, ਛੋੜ ਉੱਤੇ ਕਰ ਲਾ, ਨਹੀਂ ਉਹਨੇ ਗੇੜੇ ਮਾਰਨ ਦੀ ਲੋੜ ਨਹੀਂ।
ਦੁੱਧ ਕਿੰਨਾ ਦੇਣਾ ਦੋ ਚ?
ਹੈ? 14 ਲੀਟਰ।
ਦੁੱਧ ਕਿੰਨਾ ਦੇਣਾ? 14 ਲੀਟਰ ਚ ਦੋ ਦੀ ਨਹੀਂ ਬਣਦੀ। ਉਹ 20 ਵਾਲੀ ਉਹ ਵੀਰ, ਤੇਰੇ ਨਾਲ ਕੋਈ ਜਦਾਈ ਨਹੀਂ ਵੀਰੇ।
ਫਿਰ ਨਹੀਂ ਭਾਜੀ।
ਜੇ ਤੇ ਕੋਈ ਸਲਾਹ
ਤੇਰੇ ਨਾਲ ਜਦਾਈ ਥੋੜੋ ਹੈ।
ਆਪਣਾ ਮੂੰਹ ਮੰਗ ਲਿਆ।
ਹਾਂ।
ਅਗਲੇ ਨੂੰ ਵੀ ਜੱਜਦਾ ਜੋ ਗਲਤ ਕਰੇ।
ਤੇਰੀ ਜਦਾਈ ਨਹੀਂ ਨਾ ਤੇਰੇ ਨਾਲ ਵੀਰੇ, ਕੋਈ ਇਸ ਗੱਲ ਦੀ ਜਦਾਈ ਥੋੜੋ। ਤੂੰ ਆਪਦਾ ਮੁੱਲ ਮੰਗ, ਮੈਂ ਆਪਦਾ ਲਾ ਕੇ ਜਾਣਾ।
ਉਹੀ ਗੱਲ ਆ।
ਮੈਂ ਇਹਦੇ ਚ ਜਦਾਈ ਥੋੜੋ।
ਕਹਿੰਦਾ ਮਤਲਬ ਇਹ ਦੋ ਚ 17 18 ਤੱਕ ਬੰਦੇ ਨੇ ਵੇਖੀ ਹੁੰਦੀਆਂ ਨੇ, ਮਿਲ ਤਾਂ ਮਿਲ ਜਾਂਦੀ।
20 ਕਿਲੋ ਦੁੱਧ ਮਿਲਦਾ ਜੀ ਦੋ ਦਾ।
ਨਹੀਂ ਗਏ ਅਸੀਂ ਬਾਹਰ ਤੋਂ ਹੈ ਦੋ 17 18 ਦੀ ਚੰਗੀਆਂ ਮਈਆਂ।
ਹਾਂ। ਬਸ।
270 ਦੀ, 270 ਦੀ।
ਕਿਹੜੀ?
ਜਿਹੜੀ ਤੂੰ 20 ਲੀਟਰ ਵਾਲੀ ਕਹਿਣਾ।
ਵੀਰੇ-
ਉਹ ਘਰੇ ਖੜੀ ਆ, ਹਰਿਆਣੇ ਚੋਂ ਲੈ ਕੇ ਆਏ ਤੇ।
ਵੀਰੇ ਮੇਰੀ ਗੱਲ ਸੁਣ, ਤੂੰ ਤਾਂ ਹਰਿਆਣੇ ਚੋਂ ਲਿਆਇਆ, ਪੰਜਾਬ ਵਾਲੀਆਂ ਦਿੰਦੀਆਂ 20 20।
ਲਾ ਕੇ ਆਏ ਅਸੀਂ। ਪੰਜਾਬ ਦਾ ਕਿਹੜੀ ਦਿੰਦੀ ਆ 20?
ਬਥੇਰੀਆਂ ਦਿੰਦੀਆਂ।
ਐਡੀ ਉਮਰ ਹੋ ਗਈ 50 ਸਾਲ ਦੀ, ਕਿਤੇ ਦੇਖੀ ਤਾਂ ਹੈ ਨਹੀਂ, ਆਪਣੇ ਪਿੰਡ ਵਾਲੀਆਂ ਦਿੰਦੀ ਆ।
ਇੱਧਰ ਉਹ ਵੀਰੇ ਤੇਰਾ ਇਲਾਕਾ ਚ ਉਹ ਆ, ਇਧਰਲੇ ਇਲਾਕੇ ਦੀਆਂ ਦਿੰਦੀਆਂ, ਮੌੜ ਇਲਾਕੇ ਚ ਕਿਹੜਾ ਬਾਹ ਪਾ ਕੇ ਦੇਖ।
ਡੰਗਰਾਂ 'ਚ ਰਹਿਣੇ ਆ।
ਹਾਂ।
ਮੋੜ ਚ ਹੈ ਨਾ ਮੋੜ ਆ।
ਹਾਂ।
ਉਹ ਕੀ ਫਾਇਦਾ ਬਸ ਤਰ੍ਹਾਂ ਬੋਲੀ ਯਾਰ, ਯਾਰ ਤੇ ਇੱਕ 30 ਦੀ ਕਿੱਧਰੋਂ ਦੇ ਦੂ ਯਾਰ, ਤੂੰ ਵੀ ਬੋਲੀ ਜਾਂਦਾ।
ਮੈਂ ਤੈਨੂੰ ਦੱਸਤਾ 2 ਲੱਖ ਦੇ ਉੱਤੇ ਤੇ ਲਊਂਗਾ।
ਲਾ।
ਠੀਕ ਹੈ।
ਬੋਲੀ ਜਾਂਦਾ ਰੁੱਖਾ, ਉਹ ਫਾਇਦਾ ਕੀ ਉਹਦੇ ਨਾਲ ਗੱਲ ਕਰਨ ਦਾ?